ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦਾ ਪਰਿਵਾਰ ਵਿਛੜਨ ਦੀ ਘਟਨਾ ਦੇ ਅਸਲ ਪਲਾਂ ਨੂੰ ਯਾਦ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਸੰਤ ਬਾਬਾ ਅਵਤਾਰ ਸਿੰਘ ਟਿੱਬੀ ਸਾਹਿਬ ਰੂਪਨਗਰ ਵਾਲਿਆਂ ਦੀ ਦੇਖ ਰੇਖ ਅਧੀਨ ਛੋਟੇ ਅਤੇ ਵੱਡੇ ਸਾਹਿਬਜ਼ਾਦਿਆਂ ਤੋਂ ਇਲਾਵਾ ਮਾਤਾ ਸਾਹਿਬ ਕੌਰ ਤੇ ਮਾਤਾ ਜੀਤੋ ਜੀ ਦੀ ਯਾਦ ਵਿੱਚ ਵੱਖ-ਵੱਖ ਦਿਸ਼ਾਵਾਂ ਵਿੱਚ ਸਫਰ ਏ ਸ਼ਹਾਦਤ ਮਾਰਚ ਕੱਢੇ ਜਾ ਰਹੇ ਹਨ। ਇਸ ਸਬੰਧੀ ਜਾਣਕਾਰੀ ਸੰਤ ਬਾਬਾ ਅਵਤਾਰ ਸਿੰਘ ਨੇ ਦੱਸਿਆ ਕਿ ਇਸ ਸਬੰਧ ਵਿੱਚ 20 ਦਸੰਬਰ ਨੂੰ ਸ਼ਾਮ 6 ਵਜੇ ਤੋਂ ਸਵੇਰੇ 6 ਵਜੇ ਤੱਕ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਵਿਖੇ ਰੈਣ ਸਵਾਈ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਉੱਚ ਕੋਟੀ ਦੇ ਰਾਗੀ, ਢਾਡੀ ਤੇ ਕੀਰਤਨੀ ਜਥੇ ਸੰਗਤਾਂ ਨੂੰ ਗੁਰੂ ਜੀ ਦੇ ਪਰਿਵਾਰ ਦੀਆਂ ਕੁਰਬਾਨੀਆਂ ਸਬੰਧੀ ਸੰਗਤ ਨੂੰ ਜਾਣੂ ਕਰਵਾਉਣਗੇ। ਸਵੇਰੇ 6 ਵਜੇ ਗੁਰਦੁਆਰਾ ਸਾਹਿਬ ਤੋਂ ਪੈਦਲ ਅਤੇ ਘੋੜ ਸਵਾਰ ਮਾਰਚ ਇਕੱਠੇ ਚੱਲਣਗੇ। ਉਹਨਾਂ ਦੱਸਿਆ ਕਿ ਕੋਟ ਬਾਲਾ ਪਿੰਡ ਤੋਂ ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਹਿਲੀ ਵਾਰੀ ਸਜਾਇਆ ਜਾ ਰਿਹਾ ਘੋੜ ਸਵਾਰ ਮਾਰਚ, ਜਿਸ ਵਿੱਚ ਲਗਭਗ 50 ਘੋੜੇ ਤੇ ਖੱਚਰਾਂ ਅਤੇ 40 ਸਿੰਘ ਸ਼ਾਮਲ ਹੋਣਗੇ, ਸਿਰਸਾ ਨਦੀ ਪਾਰ ਕਰਕੇ ਥਰਮਲ ਪਲਾਂਟ, ਮਲਿਕਪੁਰ, ਕੋਟਲਾ ਨਿਹੰਗ ਤੇ ਬ੍ਰਾਹਮਣ ਮਾਜਰਾ ਹੁੰਦਾ ਹੋਇਆ ਸ਼੍ਰੀ ਚਮਕੌਰ ਸਾਹਿਬ ਪੁੱਜ ਕੇ ਸਮਾਪਤ ਹੋਵੇਗਾ। ਇਸ ਦੇ ਨਾਲ ਹੀ ਮਾਤਾ ਸਾਹਿਬ ਕੌਰ ਤੇ ਮਾਤਾ ਜੀਤੋ ਜੀ ਦੀ ਯਾਦ ਵਿੱਚ ਸਜਾਇਆ ਜਾਣ ਵਾਲਾ ਪੈਦਲ ਮਾਰਚ, ਜਿਸ ਵਿੱਚ ਸਿਰਫ ਬੀਬੀਆਂ ਹੀ ਸ਼ਾਮਲ ਹੋਣਗੀਆਂ, ਸਿਰਸਾ ਨਦੀ ਪਾਰ ਕਰਨ ਉਪਰੰਤ ਰਣਜੀਤਪੁਰਾ ਪੁਲ ਰਾਹੀਂ ਦਬਰਜੀ, ਗੁੰਨੂ ਮਾਜਰਾ, ਲੋਧੀ ਮਾਜਰਾ, ਆਲਮਪੁਰ, ਕਟਲੀ ਹੁੰਦਾ ਹੋਇਆ ਗੁਰੂ ਕੇ ਮਹਿਲ ਰੂਪਨਗਰ ਵਿਖੇ ਪੁੱਜ ਕੇ ਸਮਾਪਤ ਹੋਵੇਗਾ। ਇਸੇ ਤਰ੍ਹਾਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕੱਢਿਆ ਜਾਣ ਵਾਲਾ ਪੈਦਲ ਮਾਰਚ ਪਹਿਲਾਂ ਦੀ ਤਰ੍ਹਾਂ ਹੀ ਪਿੰਡ ਆਸਪੁਰ, ਰਣਜੀਤਪੁਰ ਹੁੰਦਾ ਹੋਇਆ ਯਾਦਗਾਰ ਛੰਨ ਕਮ ਮਾਸ਼ਕੀ ਚੱਕ ਟੇਰਾ ਵਿਖੇ ਪੁੱਜ ਕੇ ਸਮਾਪਤ ਹੋਵੇਗਾ। ਉਹਨਾਂ ਦੱਸਿਆ ਕਿ ਇਸ ਵਾਰੀ ਪੁਰਾਤਨ ਜੰਗਲ ਨੁਮਾ ਉਹਨਾਂ ਅਸਲ ਰਸਤਿਆਂ ਦੀ ਚੋਣ ਕੀਤੀ ਗਈ ਹੈ, ਜਿਨ੍ਹਾਂ ਰਸਤਿਆਂ ਰਾਹੀਂ ਗੁਰੂ ਜੀ ਅਤੇ ਉਹਨਾਂ ਦੇ ਸਾਹਿਬਜ਼ਾਦੇ ਤੇ ਪਤਨੀਆਂ ਹੋਰ ਸਿੰਘਾਂ ਸਮੇਤ ਗਏ ਸਨ। ਉਹਨਾਂ ਦੱਸਿਆ ਸੰਗਤਾਂ ਵੱਲੋਂ ਕਾਹੀ ਤੇ ਸਰਕੰਡੇ ਵਿੱਚੋਂ ਦੀ ਸੰਗਤਾਂ ਦੇ ਲੰਘਣਯੋਗ ਰਸਤੇ ਬਣਾਉਣ ਦੀ ਸੇਵਾ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ ਅਤੇ ਪ੍ਰਬੰਧਕਾਂ ਵੱਲੋਂ ਸਮਾਗਮ ਲਈ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਉਹਨਾਂ ਦੱਸਿਆ ਕਿ ਸਫਰ ਏ ਸ਼ਹਾਦਤ ਮਾਰਚ ਦੌਰਾਨ ਮੋਟਰਸਾਈਕਲ, ਟਰੈਕਟਰ, ਟਰਾਲੀਆਂ ਜਾਂ ਕਿਸੇ ਵੀ ਤਰ੍ਹਾਂ ਦਾ ਮੋਡੀਫਾਈਡ ਵਾਹਨ ਸ਼ਾਮਲ ਕਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਇਸ ਮੌਕੇ ਤੇ ਸਾਬਕਾ ਸਰਪੰਚ ਹਰਭਜਨ ਸਿੰਘ ਕੋਟਬਾਲਾ, ਪ੍ਰੀਤਮ ਸਿੰਘ ਆਸਪੁਰ, ਜੁਝਾਰ ਸਿੰਘ ਆਸਪੁਰ, ਚਰਨਜੀਤ ਸਿੰਘ ਰਿੰਕੂ ਸਰਸਾ ਨੰਗਲ, ਸਰਪੰਚ ਕਰਤਾਰ ਸਿੰਘ ਕੋਟਬਾਲਾ, ਕਥਾਵਾਚਕ ਸੁਖਵਿੰਦਰ ਸਿੰਘ ਥਲੀ ਆਦਿ ਸਮੇਤ ਵੱਡੀ ਗਿਣਤੀ ਵਿੱਚ ਇਲਾਕੇ ਦੇ ਨੌਜਵਾਨ ਸ਼ਾਮਲ ਸਨ।
ਇਹ ਉਹੀ ਸੀਨ ਇਸ ਵਾਰੀ ਹੋਏਗਾ ਤੇ ਇਹ ਆਪਾਂ ਦੇਖ ਰਹੇ ਆ ਤੇ ਇਹ ਰਸਤੇ ਜਿਹੜੇ ਆ ਜੰਗਲ ਨੁਮਾ ਰਸਤੇ ਆ ਤੇ ਜਿਸ ਮਾਰਗ ਦੇ ਵਿੱਚ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਤੇ ਮਾਤਾਵਾਂ ਜੋ ਝਾੜ ਝੁੰਡਾਂ ਤੇ ਕਾਹੀਆਂ ਦੇ ਰਸਤਿਆਂ ਵਿੱਚੋਂ ਦੀ ਉਹ ਓਝੜ ਰਸਤਿਆਂ ਦੇ ਵਿੱਚੋਂ ਲੰਘੇ ਸਨ। ਤੇ ਇਸ ਵਾਰੀ ਜੋ ਸਫਰ ਏ ਸਹਾਦਤ ਮਾਰਚ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਧੀਨ ਅਤੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਦੀ ਦੇਖ ਰੇਖ ਅਧੀਨ ਕੱਢਿਆ ਜਾ ਰਿਹਾ ਹੈ। ਇਸ ਵਾਰੀ ਇਹ ਨਗਰ ਕੀਰਤਨ ਜੋ ਸਫਰ ਸਹਾਦਤ ਪੈਦਲ ਮਾਰਚ ਹੈ, ਇਹ ਉਸੇ ਹੀ ਤਰ੍ਹਾਂ ਦੇ ਰਸਤਿਆਂ ਤੇ ਇਸ ਵਾਰੀ ਜਾਵੇਗਾ। ਸੋ ਇਸ ਵਿੱਚ ਇਸ ਵਾਰ ਦੀ ਇਹਦੀ ਵਿਸ਼ੇਸ਼ਤਾ ਕੀ ਹੋਵੇਗੀ ਤੇ ਉਹ ਆਪਾਂ ਜਿਹੜੀ ਹੈਗੀ ਹੈ ਬਾਬਾ ਜੀ ਨਾਲ, ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਨਾਲ ਗੱਲ ਕਰਾਂਗੇ। ਤੇ ਬਾਬਾ ਜੀ, ਇਸ ਵਾਰ ਇਹ ਜਿਹੜਾ ਸਫਰ ਸਹਾਦਤ ਮਾਰਚ ਕੱਢਿਆ ਜਾ ਰਿਹਾ, ਉਹਦੀ ਕੀ ਖਾਸੀਅਤ ਹੈ ਪਹਿਲਾਂ ਦੇ ਨਾਲੋਂ?
ਪਿਛਲੇ ਸਾਲ ਜਿਹੜਾ ਨਗਰ ਕੀਰਤਨ ਕੱਢਿਆ ਗਿਆ ਸੀ ਆਪਾਂ, ਉਹ ਮਹਾਰਾਜ ਦੇ ਸਿਰਫ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ, ਮਾਤਾ ਗੁਜਰ ਕੌਰ ਜੀ ਦਾ ਪਰਿਵਾਰ ਛੋੜੇ ਤੋਂ ਹੁੰਦਾ ਹੋਇਆ ਮਾਜਰੀ, ਕੋਟਬਾਲਾ, ਅਸਪੁਰ ਤੋਂ ਹੁੰਦਾ ਹੋਇਆ ਕੁੰਮੇ ਮਾਸ਼ਕੀ ਤੱਕ ਗਿਆ ਸੀ। ਸੋ ਮਹਾਰਾਜ ਨੇ ਕਿਰਪਾ ਕੀਤੀ ਇਲਾਕੇ ਤੇ, ਮਨਾਂ ਦੇ ਵਿੱਚ ਵਿਚਾਰ ਆਇਆ ਕਿ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਜੋ ਮਹਿਲ ਸਨ, ਮਾਤਾ ਸੁੰਦਰ ਕੌਰ, ਸਾਹਿਬ ਕੌਰ, ਉਹਨਾਂ ਦਾ ਵੀ ਜੋ ਹੈ ਨਗਰ ਕੀਰਤਨ, ਜਿਸ ਤਰ੍ਹਾਂ ਉਹ ਵਿਖੜੇ ਰਸਤਿਆਂ ਤੇ ਗਏ, ਉਹਨੂੰ ਉਜਾਗਰ ਕਰਨ ਦੇ ਲਈ, ਤਾਂ ਕਿ ਸਾਡੇ ਆਉਣ ਵਾਲੇ ਜੋ ਬੱਚੇ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ, ਉਹਨਾਂ ਦੇ ਪਰਿਵਾਰ ਨੇ ਕਿਤਨੇ ਕਿਤਨੇ ਤਸੀਹੇ ਝੱਲੇ, ਕਿਤਨੇ ਨੇ ਵਿਖੜੇ ਰਸਤਿਆਂ ਵਿੱਚੋਂ ਹੁੰਦੇ ਹੋਏ ਉਹ ਗੁਜ਼ਰੇ ਆ। ਸੋ ਜਿੱਥੇ ਇਸ ਟਾਈਮ ਆਪਾਂ ਖੜੇ ਹਾਂ, ਇਸ ਜਗ੍ਹਾ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਜਿਹੜੇ ਵੀ ਨਾਲ ਸਿੰਘ ਸਨ ਉਸ ਟਾਈਮ, ਕਿਉਂਕਿ ਸਰਸੇ ਤੱਕ ਕਾਫੀ ਸਿੰਘ ਆਏ ਸਨ, ਚਮਕੌਰ ਸਾਹਿਬ 40 ਪਹੁੰਚੇ। ਸੋ ਇੱਥੋਂ ਉਹ ਵਿਖੜੇ ਰਸਤਿਆਂ ਤੋਂ ਲੰਘਣਗੇ। ਇਸ ਸਰਸੇ ਦੇ ਘਾਟ ਤੋਂ ਵੱਡੇ ਸਾਹਿਬਜ਼ਾਦੇ ਤੇ ਦਸ਼ਮੇਸ਼ ਪਿਤਾ ਜੀ ਤੇ ਮਾਤਾਵਾਂ ਦਾ ਜੋ ਨਗਰ ਕੀਰਤਨ ਹੈ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਦਾ ਭਾਈ ਮਨੀ ਸਿੰਘ ਦੇ ਨਾਲ ਇੱਥੋਂ ਵਿਛੜ ਕੇ ਫਿਰ ਵੱਖਰੇ ਵੱਖਰੇ ਰਸਤਿਆਂ ਨੂੰ ਅੱਗੇ ਚਲੇ ਜਾਣਾ। ਵੱਡੇ ਸਾਹਿਬਜ਼ਾਦੇ ਅੱਗੇ ਕੋਟਲਾ ਨਿਹੰਗ ਵੱਲ ਮਲਕਪੁਰ ਤੋਂ ਹੁੰਦੇ ਹੋਏ ਜਾਣਗੇ। ਗੁਰੂ ਸਾਹਿਬ ਦੇ ਜੋ ਮਹਿਲ ਹੈ, ਉਹ ਇੱਥੋਂ ਦਬੁਰਜੀ ਤੋਂ ਹੁੰਦੇ ਹੋਏ, ਲੋਧੀ ਮਾਜਰੇ ਤੋਂ ਹੁੰਦੇ ਹੋਏ, ਗੁੰਨੋ ਮਾਜਰੇ ਰਾਹੀਂ ਤੇ ਅੱਗੇ ਰੋਪੜ ਵੱਲ ਵਧਣਗੇ। ਸੋ ਤੁਸੀਂ ਦੇਖ ਰਹੇ ਹੋ ਕਿ ਅੱਜ ਵੀ ਉਹੀ ਕਿੰਨਾ ਜੰਗਲ ਬੀਆਬਾਨ ਹੈ ਤੇ ਜਿਨ੍ਹਾਂ ਉਸ ਟਾਈਮ ਦੇ ਵਿੱਚ ਹੋਰ ਵੀ ਕਿਤਨਾ ਜੰਗਲ ਬੀਆਬਾਨ ਹੋਵੇਗਾ, ਕਿਸ ਤਰ੍ਹਾਂ ਗੁਰੂ ਕੇ ਲਾਲ, ਗੁਰੂ ਕੇ ਮਹਿਲ ਇਹਨਾਂ ਜੰਗਲਾਂ ਦੇ ਵਿੱਚੋਂ ਲੰਘੇ। ਸੋ ਉਸ ਦਾ ਆਪਾਂ ਆਪਣੇ ਮਨਾਂ ਦੇ ਵਿੱਚ ਭਾਵਨਾ ਬਣਾ ਕੇ ਚੱਲਣਾ ਕਿ ਸਾਡੇ ਗੁਰੂ ਸਾਹਿਬਾਨ, ਸਾਡੇ ਮਾਤਾਵਾਂ, ਸਾਡੇ ਸਾਹਿਬਜ਼ਾਦੇ ਕਿਸ ਤਰ੍ਹਾਂ ਸਾਡੇ ਸਿੰਘ ਇਹਨਾਂ ਵਿਖੜੇ ਰਸਤਿਆਂ ਤੋਂ ਜਾ ਕੇ ਸਾਡੇ ਉਹਨਾਂ ਨੇ ਆਜ਼ਾਦੀ ਵਾਸਤੇ, ਸਾਡੇ ਸੁੱਖ ਆਰਾਮ ਵਾਸਤੇ ਆਪਾ ਵਾਰ ਕੇ ਅੱਜ ਸਾਨੂੰ ਸੁਖੀ ਵਸਾਇਆ। ਸੋ ਸਾਡੇ ਕੋਲ ਆਪਾਂ ਤਾਂ ਇਹੀ ਕਰ ਸਕਦੇ ਹਾਂ ਕਿ ਉਹਨਾਂ ਦਿਨਾਂ ਨੂੰ ਯਾਦ ਕਰਦੇ ਹੋਏ ਸਿਮਰਨ ਕਰੀਏ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਨਗਰ ਕੀਰਤਨ ਕੱਢੀਏ, ਉਹਨਾਂ ਯਾਦਾਂ ਨੂੰ ਤਾਜ਼ਾ ਕਰੀਏ, ਤਾਂ ਕਿ ਸਾਡੇ ਆਉਣ ਵਾਲੇ ਬੱਚੇ ਆ, ਜਿਹੜੇ ਸਾਡੀ ਪਨੀਰੀ ਹੈ, ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਵਿਰਸਾ ਕੀ ਹੈ। ਸਾਡੇ ਜੋ ਗੁਰੂ ਸਾਹਿਬ ਹਨ, ਉਹਨਾਂ ਨੇ ਸਾਡੇ ਲਈ ਕੀਤੇ ਪਰਉਪਕਾਰ ਇਤਨੇ ਸਨ ਕਿ ਉਹਨਾਂ ਨੇ ਬੜੇ ਤਸੀਹੇ ਝੱਲ ਕੇ ਸਾਨੂੰ ਇੱਥੇ ਤੱਕ ਪਹੁੰਚਾਇਆ। ਸੋ ਉਹਨਾਂ ਪਲਾਂ ਨੂੰ ਯਾਦ ਕਰਨ ਦੇ ਲਈ ਇਹ ਸਾਰਾ ਉਪਰਾਲਾ ਕੀਤਾ ਗਿਆ। ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਆਪਣੇ ਭਲੇ ਦੇ ਲਈ ਗੁਰੂ ਸਾਹਿਬ ਨੇ ਜੋ ਸਾਡੇ ਤੇ ਬੇਅੰਤ ਕਰਜ਼ਾ ਚੜ੍ਹਿਆ ਹੋਇਆ, ਉਸ ਨੂੰ ਉਤਾਰਨ ਦੇ ਲਈ ਕੋਸ਼ਿਸ਼ ਕਰੀਏ। ਨਗਰ ਕੀਰਤਨਾਂ ਦੇ ਵਿੱਚ, ਰੈਣ ਸਬਾਈ ਕੀਰਤਨਾਂ ਜੋ 20 ਦਸੰਬਰ ਨੂੰ ਗੁਰਦੁਆਰਾ ਪਰਿਵਾਰ ਛੋੜਾ ਸਾਹਿਬ ਵਿਖੇ ਸਾਰੀ ਰਾਤ ਚੱਲੇਗਾ ਤੇ 6 ਵਜੇ ਦੇ ਲਗਭਗ ਨਗਰ ਕੀਰਤਨ ਆਰੰਭ ਹੋਣਗੇ, ਉਹਨਾਂ ਵਿੱਚ ਸ਼ਾਮਲ ਹੋਈਏ। ਤੁਹਾਡਾ ਸਾਰਿਆਂ ਦਾ, ਪ੍ਰਬੰਧਕਾਂ ਦਾ, ਸਾਰੇ ਜੋ ਵੀ ਸੇਵਾ ਕਰ ਰਹੇ, ਰਸਤੇ ਬਣਾ ਰਹੇ ਹਨ, ਤਿਆਰੀਆਂ ਕਰ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਸਾਰਿਆਂ ਨੂੰ ਕਿਰਪਾ ਕਰੇ, ਅੰਮ੍ਰਿਤ ਵੇਲੇ ਦਾਤ, ਸਿੱਖੀ ਜੀਵਨ, ਸੁਖ ਸ਼ਾਂਤੀ ਪ੍ਰਦਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।